ਦੀ ਹੱਟੀ ਵੱਲੋਂ ਆਪ ਸਭ ਦਾ ਸਵਾਗਤ ਹੈ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi. ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਤੀ ਚੁੰਨੀ ਦੀ ਵੈਰਾਈਟੀ ਦਿਖਾ ਰਹੇ ਹਾਂ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਕਾਟਨ ਦਾ ਦੁਪੱਟਾ ਸਿਰਫ 100 ਰੁਪਏ ਦਾ ਕਰਤਾ ਜੀ। ਪੂਰਾ ਵੱਡੇ ਸਾਈਜ਼ ਦਾ ਦੁਪੱਟਾ ਜੀ। ਰੰਗ ਡਿਜ਼ਾਈਨ ਸਾਰੇ ਨਵੇਂ ਆ ਚੁੱਕੇ ਹੈ ਜੀ। ਕਾਟਨ ਦਾ ਦੁਪੱਟਾ ਸਿਰਫ 100 ਰੁਪਏ ਦੇ ਵਿੱਚ, ਪੂਰੇ ਵੱਡੇ ਸਾਈਜ਼ 2.25 ਮੀਟਰ ਦਾ ਦੁਪੱਟਾ ਜੀ। ਰੰਗ ਡਿਜ਼ਾਈਨ ਬਹੁਤ ਆ ਚੁੱਕੇ ਇਹਦੇ ਵਿੱਚ। ਬਾਜ਼ਾਰ 'ਚ ਮਿਲੇ 150 ਦਾ, ਬਾਜ਼ਾਰ 'ਚ ਮਿਲੇ 160 ਦਾ। Bhraava Di Hatti ਦਾ ਰੇਟ ਸਿਰਫ 100 ਰੁਪਏ ਦੇ ਵਿੱਚ ਕਰਤਾ ਜੀ। ਹਰੇਕ ਡਿਜ਼ਾਈਨ ਦੇ ਵਿੱਚ 4 ਤੋਂ 5 ਰੰਗ ਹੋਣਗੇ ਜੀ। ਕਾਟਨ ਦਾ ਦੁਪੱਟਾ ਸਿਰਫ 100 ਰੁਪਏ ਦੇ ਵਿੱਚ ਜੀ। ਚਾਰ ਚਾਰ ਰੰਗ ਆ ਜੀ ਹਰੇਕ ਡਿਜ਼ਾਈਨ 'ਚ। ਭਰਾਵਾਂ ਦੇ ਤੇ ਹਰੇਕ ਪ੍ਰਕਾਰ ਦੇ ਕੱਪੜੇ ਦਾ ਸੇਲ ਮੇਲਾ ਚੱਲ ਰਿਹਾ ਜੀ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਫੈਂਸੀ ਕੱਪੜਾ ਬਹੁਤ ਘੱਟ ਰੇਟਾਂ ਦੇ ਉੱਤੇ ਵਧੀਆ ਕੁਆਲਿਟੀ ਦੇ ਵਿੱਚ ਸਾਰੇ ਮਿੱਲਾਂ ਦਾ ਕੱਪੜਾ ਵੇਚ ਰਹੇ ਹਾਂ ਜੀ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ। ਕਾਟਨ ਦਾ ਦੁਪੱਟਾ ਸਿਰਫ 100 ਰੁਪਏ ਦਾ ਜੀ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਕਾਟਨ ਦੇ ਫੈਂਸੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਦੁਪੱਟੇ 100-100 ਰੁਪਏ ਦੇ ਕਰਤੇ ਜੀ। ਹਰੇਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਹੋਣਗੇ ਜੀ। ਫੈਂਸੀ ਡਿਜ਼ਾਈਨ, ਵਧੀਆ ਔਰਗੰਡੀ ਦੇ ਦੁਪੱਟੇ ਜੀ, ਰੇਟ ਸਿਰਫ 100 ਰੁਪਏ ਦੇ ਵਿੱਚ ਜੀ। ਆ ਦੇਖੋ, ਪੂਰੇ ਡਬਲ ਸਾਈਜ਼, ਬਹੁਤ ਵੱਡੇ ਸਾਈਜ਼ ਦੇ ਦੁਪੱਟੇ ਹੈ ਜੀ। ਇਹਦੇ ਵਿੱਚ ਵੀ ਚਾਰ ਕਲਰ ਮਿਲਣਗੇ ਜੀ। ਆ ਦੇਖੋ, ਚਾਰ ਚਾਰ ਕਲਰ ਆ ਹਰੇਕ ਡਿਜ਼ਾਈਨ ਦੇ ਵਿੱਚ ਜੀ। ਕਾਟਨ ਦੇ ਦੁਪੱਟੇ। ਸਾਵੇਂ ਡਿਜ਼ਾਈਨ ਲਈ ਛੇਤੀ ਛੇਤੀ ਪਹੁੰਚਿਆ ਕਰੋ ਜੀ, ਫਿਰ ਡਿਜ਼ਾਈਨ ਖਤਮ ਹੋ ਜਾਂਦੇ ਆ ਤੇ ਡਿਜ਼ਾਈਨਿੰਗ ਨਵੇਂ ਆ ਜਾਂਦੇ ਹੈਗੇ।
ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਇਹਦੇ ਵਿੱਚ ਵੀ ਪੰਜ ਕਲਰ ਹੈ ਜੀ। ਫੈਂਸੀ ਡਿਜ਼ਾਈਨ, ਕਾਟਨ ਦੇ ਦੁਪੱਟੇ, ਆਰਕੰਡੀ ਵੈਲ ਦੇ, ਰੇਟ ਸਿਰਫ 100 ਰੁਪਏ ਦੇ ਵਿੱਚ ਜੀ। 2.25 ਮੀਟਰ ਸਾਈਜ਼ ਦਾ ਦੁਪੱਟਾ ਜੀ, ਸਿਰਫ 100 ਰੁਪਏ ਦੇ ਵਿੱਚ। ਆਹ ਦੇਖੋ ਡਿਜ਼ਾਈਨ, ਕਿੰਨੇ ਸੋਹਣਾ ਡਿਜ਼ਾਈਨ ਹੈ ਇਹਦੇ ਵਿੱਚ, ਗ੍ਰੇ ਰੰਗ, ਡਸਟੀ ਚਾਰਟ ਜੀ। ਜਿਵੇਂ ਗਰਮੀ ਦੇ ਹਿਸਾਬ ਤੇ ਮੀਡੀਅਮ ਕਲਰਾਂ ਦੇ ਵਿੱਚ ਲੈਣਾ ਹੋਵੇ ਜੀ, ਨਾ ਲਾਈਟ ਆ ਨਾ ਡਾਰਕ ਆ। ਰੇਟ ਸਿਰਫ 100 ਰੁਪਏ ਦੇ ਵਿੱਚ ਜੀ। ਆਰਕੰਡੀ ਵੈਲ ਦੇ ਦੁਪੱਟੇ ਸਿਰਫ 100-100 ਰੁਪਏ 'ਚ ਕਰਤੇ ਜੀ। Bhraava Di Hatti ਤੇ ਭਾਰੀ ਸੇਲ ਮੇਲਾ ਚੱਲ ਰਿਹਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਹੈ ਜੀ। ਬੱਸ ਸਟੈਂਡ ਦੇ ਬਿਲਕੁਲ ਨੇੜੇ ਹੈ ਜੀ। Bhraava Di Hatti, ਬੱਸ ਸਟੈਂਡ ਰੋਡ ਤੇ ਮੌੜ ਮੰਡੀ ਜੀ। ਗਰਮੀ ਵਾਲੇ ਹਰੇਕ ਪ੍ਰਕਾਰ ਦੇ ਕੱਪੜੇ ਦਾ ਸੇਲ ਮੇਲਾ ਚੱਲ ਰਿਹਾ ਹੈ ਜੀ। ਫੈਂਸੀ ਡਿਜ਼ਾਈਨਾਂ ਦੇ ਵਿੱਚ ਕਾਟਨ ਦਾ ਸੂਟ, ਦੁਪੱਟਾ, ਕਮੀਜ਼, ਪਜਾਮਾ, ਹਰੇਕ ਪ੍ਰਕਾਰ ਦੇ ਕੱਪੜੇ ਦੀ ਸੇਲ ਤੇ ਵੇਚਿਆ ਜਾ ਰਿਹਾ ਜੀ। ਇੱਕ ਵਾਰੀ ਦੁਕਾਨ ਤੇ ਆਓ, ਦੇਖ ਕੇ ਲੈ ਕੇ ਜਾਓ ਜੀ ਕਿਸ ਤਰ੍ਹਾਂ ਦੀ ਕੁਆਲਿਟੀ। ਬਹੁਤ ਸੋਹਣੇ ਰੰਗਾਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲਾ ਕੱਪੜਾ ਜੀ, ਬਿਲਕੁਲ ਬਹੁਤ ਹੀ ਘੱਟ ਰੇਟਾਂ ਤੇ ਸਪੈਸ਼ਲ ਮਿੱਲਾਂ ਬਣੀ ਆਫਰ ਹੈ ਜੀ, ਤਾਂ ਕਿ ਬਹੁਤ ਸਸਤੇ ਰੇਟਾਂ ਤੇ ਦੇ ਰਹੇ ਹਾਂ ਜੀ। ਆ ਦੇਖੋ ਬਾਰਡਰ ਵਾਲਾ ਡਿਜ਼ਾਈਨ ਆ, ਰੇਟ ਸਿਰਫ 100 ਰੁਪਏ ਦੇ ਵਿੱਚ ਹੈ ਜੀ ਵੀ। ਇਹ 'ਚ ਵੀ ਚਾਰ ਕਲਰ ਹੈ ਜੀ। ਮਹਿੰਦੀ ਰੰਗ ਆ ਗਿਆ ਜੀ, ਸੰਤਰੀ ਆ ਗਿਆ ਤੇ ਫਰੋਜੀ ਆ ਗਿਆ ਜੀ। ਆਹ ਡਾਰਕ ਰੰਗਾਂ ਦਾ ਚਾਰਟ ਹੈ ਜਿਹਦੇ ਵਿੱਚ ਸਾਰੇ ਡਾਰਕ ਰੰਗ ਹੈ ਜੀ। ਫੈਂਸੀ ਦੁਪੱਟੇ ਸਿਰਫ 100 ਰੁਪਏ ਦੇ ਵਿੱਚ ਜੀ, ਸਿਰਫ 100 ਰੁਪਏ ਦੇ ਵਿੱਚ। ਸੋਹਣੇ ਸੋਹਣੇ ਰੰਗਾਂ ਦੇ ਵਿੱਚ ਕਾਟਨ ਦੇ ਦੁਪੱਟੇ ਦੀ ਵੈਰਾਈਟੀ ਹੈ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।